ਵੜਿੰਗ ਸਾਹਿਬ ਇਸ ਵੇਲੇ ਸਾਡੇ ਨਾਲ ਨੇ, ਰਾਜਾ Warring.
Love you.
Warring ਸਾਹਿਬ, ਪਹਿਲਾ ਬਿਆਨ, ਪਹਿਲੀ ਪ੍ਰਤੀਕਿਰਿਆ, ਇਮੋਸ਼ਨਲ ਹੋ?
ਠੀਕ ਹੈ ਮੱਕੜ ਸਾਹਿਬ।
ਬਹੁਤ ਜਜ਼ਬਾਤੀ ਹੋ ਰਾਜਾ ਵੜਿੰਗ। ਲੋਕਾਂ ਨੇ, ਲੁਧਿਆਣੇ ਦਿਆਂ ਨੇ ਬਹੁਤ ਪਿਆਰ ਦਿੱਤਾ ਹੈ, ਦਲ ਬਦਲੂ ਨੂੰ ਨਕਾਰਿਆ।
ਬਿਲਕੁਲ ਬਿਲਕੁਲ, ਚਲੋ ਪਰਮਾਤਮਾ ਉਹਨੂੰ ਚੜ੍ਹਦੀ ਕਲਾ 'ਚ ਰੱਖੇ। ਮੈਂ ਇਹ ਵੀ ਨਹੀਂ ਕਹਿਣਾ ਚਾਹੁੰਦਾ ਅੱਜ ਖੁਸ਼ੀ ਦੇ ਮੌਕੇ ਤੇ ਕਿਸੇ ਨੂੰ, because ਬਹੁਤ ਵੱਡਾ ਉਹਨੂੰ ਹਰਟ ਹੋਇਆ, ਉਹਦਾ ਨੁਕਸਾਨ ਹੋ ਗਿਆ। ਉਸ ਤਿੰਨ ਵਾਰੀ ਦਾ ਮੈਂਬਰ ਆਫ ਪਾਰਲੀਮੈਂਟ ਸੀ।
ਜੀ।
ਅਗਰ ਉਹ ਪਾਰਟੀ ਨਾ ਛੱਡਦਾ, ਨਾ ਮੈਂ ਇੱਥੇ ਆਉਂਦਾ ਤੇ ਨਾ ਅੱਜ ਇਹ ਹਾਲਾਤ ਬਣਦੇ।
ਪਰ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਡਿਵੈਲਪਮੈਂਟ ਦੀ ਗੱਲ ਕਰਦੇ ਰਹੇ, ਉਹ ਧਰਮ ਦੀ ਗੱਲ ਕਰਦੇ ਰਹੇ, ਲੋਕਾਂ ਨੇ ਪਛਾਣਿਆ ਕਿ ਧਰਮ ਦੀ ਰਾਜਨੀਤੀ ਨਹੀਂ ਚੱਲੂਗੀ?
ਪਰ ਪਰਮਾਤਮਾ ਫਿਰ ਵੀ ਪਰਮਾਤਮਾ ਫਿਰ ਵੀ ਉਹਨੂੰ ਦੇਖੋ, ਨਾ ਕੇਵਲ ਧਰਮ ਦੀ ਮੱਕੜ ਸਾਹਿਬ, ਬਿਲੋ ਦਾ ਬੈਲਟ ਜਿਹੜਾ ਪਰਿਵਾਰਕ ਬੰਦਿਆਂ ਤੇ, ਮੇਰੇ ਤੇ ਟਿੱਪਣੀਆਂ ਕਰਨੀਆਂ, ਮੇਰੇ ਪਰਿਵਾਰ ਤੇ ਟਿੱਪਣੀਆਂ ਕਰਨੀਆਂ, ਇਹ ਗੱਲਾਂ ਪੋਲੀਟੀਸ਼ੀਅਨ ਨੂੰ ਵਧੀਆ ਸ਼ੋਭਾ ਨਹੀਂ ਦਿੰਦੀਆਂ। ਔਰ ਮੈਨੂੰ ਫਿਰ ਵੀ ਬੜਾ ਅਫਸੋਸ ਹੈ ਮੇਰੇ ਭਰਾ ਤੇ ਕਿ ਮੈਨੂੰ ਲੱਗਦਾ ਕਿ ਉਹ ਅੱਜ ਰਾਹੁਲ ਗਾਂਧੀ ਦੀ ਟੀਮ 'ਚ ਚੌਥੀ ਵਾਰੀ ਮੈਂਬਰ ਆਫ ਪਾਰਲੀਮੈਂਟ ਰਵਨੀਤ ਬਿੱਟੂ ਬਣਦਾ ਤਾਂ ਮੈਨੂੰ ਖੁਸ਼ੀ ਹੁੰਦੀ।
ਅੰਮ੍ਰਿਤਾ ਵੜਿੰਗ ਹੋਣਾ ਦੇ ਕੀ ਜਜ਼ਬਾਤ ਨੇ ਇਸ ਵੇਲੇ? ਤੁਸੀਂ ਇਕੱਠੇ ਹੋਵੋਗੇ, ਕੀ ਇਮੋਸ਼ਨਸ ਨੇ?
ਮੈਂ ਗੱਲ ਕਰਾ ਦਿੰਦਾ ਮੱਕੜ ਸਾਹਿਬ, ਤੁਸੀਂ ਸਾਨੂੰ ਬਹੁਤ ਪਿਆਰ ਦਿੱਤਾ ਐਂਡ ਤੁਸੀਂ ਬਹੁਤ ਆਵਾਜ਼ ਹੈ ਜਿਹੜੀ ਸੱਚੀ ਉਹ ਪਹੁੰਚਾਉਣ ਦਾ ਕੰਮ ਕੀਤਾ ਤੁਹਾਡੇ ਚੈਨਲ ਨੇ। ਐਂਡ ਛੋਟਾ ਚੈਨਲ ਹੋਣ ਦੇ ਬਾਵਜੂਦ ਤੁਸੀਂ ਬਾਇਸ ਨਹੀਂ ਹੋਏ, ਤੁਸੀਂ ਕਿਸੇ ਦਾ ਪੱਖਪਾਤ ਨਹੀਂ ਕੀਤਾ, ਜਿੱਥੇ ਸਾਨੂੰ ਕਹਿਣਾ ਸੀ ਉਹ ਵੀ ਕੀਤਾ। I am really thankful to you, ਤੁਹਾਡੇ ਚੈਨਲ ਦਾ ਔਰ ਤੁਹਾਡੇ ਸਾਰੇ ਉਹਨਾਂ ਕੈਮਰਾਮੈਨਸ ਦਾ ਤੁਹਾਡਾ। ਆ ਲਓ, ਮੇਰੀ ਧਰਮ ਪਤਨੀ ਨਾਲ ਗੱਲ ਕਰੋ ਮੱਕੜ ਸਾਹਿਬ। ਚਲੋ ਮੱਕੜ ਸਿੰਘ।
ਹੈਲੋ।
ਅੰਮ੍ਰਿਤਾ ਜੀ, ਲੋਕ ਸੁਣ ਰਹੇ ਨੇ ਹਜ਼ਾਰਾਂ ਦੀ ਗਿਣਤੀ 'ਚ, ਕੀ ਜਜ਼ਬਾਤ ਨੇ?
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਵੀਰ ਜੀ। ਸੱਚੇ ਪਾਤਸ਼ਾਹ ਦੀ ਬਹੁਤ ਸ਼ੁਕਰਗੁਜ਼ਾਰ ਹੈ, ਬਹੁਤ ਬਹੁਤ ਸ਼ੁਕਰਗੁਜ਼ਾਰ ਹੈ। ਲੁਧਿਆਣਾ ਨਿਵਾਸੀਆਂ ਦੀ ਬਹੁਤ ਸ਼ੁਕਰਗੁਜ਼ਾਰ ਹੈ। ਬਸ ਇਕੱਲਾ ਹੀ ਸੱਚੇ ਪਾਤਸ਼ਾਹ ਦਾ ਸ਼ੁਕਰਾਨਾ ਹੈ।
ਬਹੁਤ ਲੋਕਾਂ ਨੇ ਕੋਸ਼ਿਸ਼ ਕੀਤੀ ਤੁਹਾਨੂੰ ਥੱਲੇ ਸਿੱਟਣ ਦੀ, ਬਹੁਤ ਆਪਣਿਆਂ ਦਾ ਵੀ ਜ਼ੋਰ ਲੱਗਿਆ ਰਿਹਾ, ਪਰ ਫਿਰ ਵੀ ਲੋਕਾਂ ਨੇ ਪਿਆਰ ਦਿੱਤਾ।
ਬਹੁਤ ਬਹੁਤ ਸ਼ੁਕਰ। ਪਰ ਤੁਸੀਂ ਦੇਖ, ਬਹੁਤ ਪਿਆਰ ਦਿੱਤਾ। ਔਰ ਮੈਂ ਜਦੋਂ ਸੱਚੇ ਪਾਤਸ਼ਾਹ ਆਪ ਰੱਖਣ ਵਾਲੇ ਹੋਣ ਨਾ ਮੇਰੇ ਵੀਰ, ਭਾਵੇਂ ਸਾਰੀ ਦੁਨੀਆ ਇਕੱਠੀ ਹੋ ਜੇ, ਉਹ ਕਹਿੰਦੇ ਆ ਨਾ ਮੇਰਾ ਬਹੁਤ।
ਤੁਸੀਂ, ਮੇਰੇ ਯਾਦ ਹੈ ਜਿਸ ਦਿਨ ਇਹ ਗੱਲ ਕਹੀ ਇੰਟਰਵਿਊ 'ਚ, ਤੁਸੀਂ ਇਮੋਸ਼ਨਲ ਹੋ ਰਹੇ ਹੋ, ਰਾਜਾ ਵੜਿੰਗ ਵੀ ਇਮੋਸ਼ਨਲ ਹੋ ਰਹੇ ਸੀ, ਬੱਚੇ ਵੀ ਮੈਨੂੰ ਲੱਗਦਾ ਬਹੁਤ ਇਮੋਸ਼ਨਲ ਹੋਣਗੇ ਇਸ ਵੇਲੇ।
ਯਾ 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 ਯਾ।
ਪਰ ਜਦੋਂ ਤੁਸੀਂ ਕਿਹਾ ਕਿ ਮੈਂ ਪਾਠ ਕਰਦੀ ਹਾਂ, ਤਾਂ ਤੁਹਾਡੇ ਵਿਰੋਧੀਆਂ ਨੇ ਉਸ ਗੱਲ ਦੇ ਉੱਤੇ ਵੀ ਕਮੈਂਟ ਕੀਤਾ ਕਿ ਡਰਾਮੇ ਕਰਦੇ ਨੇ ਔਰ ਉਹ ਆਪ ਧਰਮ ਦੀ ਰਾਜਨੀਤੀ ਕਰਦੇ ਰਹੇ, ਪਰ ਮੈਨੂੰ ਲੱਗਦਾ ਲੋਕਾਂ ਨੇ ਜਵਾਬ ਦਿੱਤਾ।
ਜੀ ਜੀ ਜੀ, ਬਿਲਕੁਲ, ਬਹੁਤ ਠੋਕ ਕੇ ਲੋਕਾਂ ਨੇ ਜਵਾਬ ਦਿੱਤਾ।
ਬਹੁਤ ਠੋਕ ਕੇ ਜਵਾਬ ਦਿੱਤਾ ਮੇਰੇ ਵੀਰ ਲੋਕਾਂ ਨੇ। ਸੱਚੇ ਪਾਤਸ਼ਾਹ ਨੇ ਬੜੀ ਰਹਿਮਤ, ਬਹੁਤ ਰਹਿਮਤ।
ਹੁਣ ਘਰ ਪੱਕਾ ਘਰ ਲੈ ਲਓਗੇ? ਕਿਉਂਕਿ ਰਵਨੀਤ ਬਿੱਟੂ ਕਹਿੰਦੇ ਸੀ ਘਰ ਵੀ ਹੈ ਨਹੀਂ ਇੱਥੇ।
ਜੀ ਜੀ ਮੇਰੇ ਵੀਰ, ਕੀ ਕਹਿਣਾ ਵਿਰੋਧੀਆਂ ਨੂੰ, ਕੁਛ ਨਹੀਂ ਕਹਿਣਾ ਮੈਂ, ਜਿਉਂਦੇ ਵਸਦੇ ਰਹਿਣ, ਜਿਉਂਦੇ ਵਸਦੇ ਰਹਿਣ, ਕੁਛ ਨਹੀਂ ਕਹਿਣਾ।
ਬਹੁਤ ਧੰਨਵਾਦ, ਬਹੁਤ ਧੰਨਵਾਦ। ਅੰਮ੍ਰਿਤਾ ਵੜਿੰਗ ਸਾਡੇ ਨਾਲ ਗੱਲਬਾਤ ਕਰ ਰਹੇ ਸੀ।
ਧੰਨਵਾਦ।
ਰਾਜਾ ਵੜਿੰਗ ਇਮੋਸ਼ਨਲ ਹੋਏ, ਅੰਮ੍ਰਿਤਾ ਵੜਿੰਗ ਰੋਣ ਲੱਗ ਗਏ ਗੱਲਬਾਤ ਕਰਦੇ ਹੋਏ, ਔਰ ਉਹਨਾਂ ਨੇ ਕਿਹਾ ਕਿ ਬਤੌਰ ਇੱਕ ਚੰਗੇ ਮੀਡੀਆ ਦੇ ਨਾਤੇ SMTV ਬਾਰੇ ਜ਼ਿਕਰ ਕਰਦੇ ਰਾਜਾ ਵੜਿੰਗ ਨੇ ਕਿਹਾ ਕਿ SMTV ਨੇ ਨਿਰਪੱਖ ਹੋ ਕੇ ਗਰਾਊਂਡ ਤੇ ਜਾ ਕੇ ਕੈਮਰਾਮੈਨਾਂ ਦਾ ਵੀ ਜ਼ਿਕਰ ਕਰਦੇ ਕਿਹਾ ਕਿ ਟੀਮ, ਕਿਉਂਕਿ ਦਿਨ ਰਾਤ ਸਾਡੀ ਟੀਮ ਲੱਗੀ ਰਹੀ, ਕੈਮਰਾਮੈਨ ਮਲਕੀਤ ਸਿੰਘ, ਹੈਪੀ ਭਗਤਾ, ਰਮਨ ਸ਼ਰਮਾ, ਜਗਪ੍ਰੀਤ, ਰਾਜਦੀਪ ਭੁੱਲਰ, ਇਹ ਉਹ ਸਾਰੀ ਟੀਮ ਸੀ ਸਾਡੀ, ਡਿੰਪਲ ਅਤਰ, ਇਹ ਉਹ ਟੀਮ ਹੈ, ਸਾਰੀ ਟੀਮ ਜਿਹੜੀ ਦਿਨ ਰਾਤ ਲੱਗੀ ਰਹੀ। ਸੋ ਟੀਮ ਦੇ ਤੌਰ ਤੇ SMTV ਕੰਮ ਕਰ ਰਿਹਾ ਹੈ। ਹਰਦੀਪ, ਖਾਸ ਤੌਰ ਤੇ ਸਾਰੀ ਟੀਮ ਦਾ ਜ਼ਿਕਰ ਕਰਨਾ ਚਾਹੂੰਗਾ। ਔਰ ਰਾਜਾ ਵੜਿੰਗ ਨੇ ਕਿਹਾ ਕਿ ਪੂਰੀ ਟੀਮ ਨਿਰਪੱਖ ਹੋ ਕੇ ਕੰਮ ਕਰਦੀ ਰਹੀ। ਅਸੀਂ ਪੱਪੀ ਪ੍ਰਾਸ਼ਰ ਹੋਣਾ ਦਾ ਇੰਟਰਵਿਊ ਕੀਤਾ, ਰਾਜਾ ਵੜਿੰਗ ਹੋਣਾ ਦਾ ਇੰਟਰਵਿਊ ਕੀਤਾ, ਅਸੀਂ ਲਗਾਤਾਰ ਰਵਨੀਤ ਬਿੱਟੂ ਦੇ ਨਾਲ ਸੰਪਰਕ ਸਾਧਿਆ, ਪਰ ਕਿਉਂਕਿ ਚੋਣਾਂ 'ਚ ਸਮਾਂ ਘੱਟ ਹੁੰਦਾ ਤਾਂ ਉਹਨਾਂ ਕੋਲੇ ਛੋਟੇ ਚੈਨਲ ਵਾਸਤੇ ਸਮਾਂ ਨਹੀਂ ਸੀਗਾ। ਤਾਂ ਰਾਜਾ ਵੜਿੰਗ ਨੇ ਜਿਵੇਂ ਜ਼ਿਕਰ ਕੀਤਾ ਕਿ ਭਾਵੇਂ ਚੈਨਲ ਛੋਟਾ ਸੀ ਪਰ ਅਸੀਂ ਸੱਚ ਦਿਖਾਇਆ, ਲਗਾਤਾਰ ਕੋਸ਼ਿਸ਼ ਕੀਤੀ ਕਿ ਸਾਡੇ ਛੋਟੇ ਚੈਨਲ ਤੇ ਰਵਨੀਤ ਬਿੱਟੂ ਵੀ ਆਉਂਦੇ ਤੇ ਉਹ ਗੱਲ ਕਰਦੇ ਕਿ ਆਖਰ ਉਹਨਾਂ ਦੇ ਬਿਆਨ ਹੁੰਦੇ ਸੀ ਕਿ ਥੁੱਕ ਕੇ ਚੱਟਣ ਵਾਲੇ ਔਰ ਹੋਰ ਬਹੁਤ ਸਾਰੇ ਕਿਸਾਨ ਅੰਦੋਲਨ 'ਚ ਬਿਆਨ ਸੀ। ਤਾਂ ਹੁਣ ਰਾਜਾ ਵੜਿੰਗ ਇਹ ਚੋਣ ਜਿੱਤ ਗਏ ਨੇ ਔਰ ਸਾਡੇ ਨਾਲ Exclusive ਗੱਲਬਾਤ ਉਹਨਾਂ ਨੇ ਕੀਤੀ, ਜਜ਼ਬਾਤੀ ਹੋਏ ਨੇ।